ਇਹ ਆਪ ਐਕਟਿਵ ਹੋ ਚੁੱਕਿਆ ਹੈ।
ਹੋ ਚੁੱਕਿਆ, ਕਦੋਂ ਆਇਆ ਸੀ?
ਅਜੇ ਇਹ ਕੱਲ੍ਹ ਆਇਆ ਹੈ। ਇਹਨੇ ਪੂਰੀ ਐਕਟੀਵਿਟੀ ਸ਼ੁਰੂ ਕਰਤੀ ਹੈ। ਮੈਂ ਤੁਹਾਨੂੰ ਫੇਰ ਦੱਸ ਰਿਹਾ, ਸ਼ੀਤਲ ਦੇ ਘਰ ਆਲੇ ਦੁਆਲੇ ਘੁੰਮਦਾ ਦਿਖ ਰਿਹਾ। ਕਿਸੇ ਨੂੰ ਵੀ ਜਾਨ ਮਾਲ ਦਾ ਖਤਰਾ ਹੈ ਸਾਡੇ ਹਲਕੇ ਦੇ ਵਿੱਚ, ਉਹ ਚਾਹੇ ਕੋਈ ਕੈਂਡੀਡੇਟ ਹੈ, ਕਿਉਂਕਿ ਇਹ ਹਾਰ ਰਹੇ ਹੈ। ਇੱਕ ਕੈਂਡੀਡੇਟ ਵੀ ਮਾਰਿਆ ਗਿਆ ਤਾਂ ਇਲੈਕਸ਼ਨ ਖਤਮ ਹੋ ਜਾਣੀ ਹੈ।
ਕਦੋਂ ਬਾਹਰ ਜਿਹੜਾ ਕਿ ਆਇਆ ਹੋਇਆ ਤੇ ਮੁੱਖ ਮਨਸੂਬਾ ਕੀ ਲੱਗਦਾ ਹੈ? ਬੰਦੇ ਜੁਆਇਨ ਕਰਾਏ ਜਾਣਗੇ ਕਿ ਆਪ ਐਕਟਿਵ ਹੋਏਗਾ, ਖੁਦ ਆਪ ਐਕਟਿਵ ਹੋਏਗਾ?
ਇਹ ਆਪ ਐਕਟਿਵ ਹੋ ਚੁੱਕਿਆ ਹੈ।
ਹੋ ਚੁੱਕਿਆ, ਕਦੋਂ ਆਇਆ ਸੀ?
ਅਜੇ ਇਹ ਕੱਲ੍ਹ ਆਇਆ ਹੈ। ਇਹਨੇ ਪੂਰੀ ਐਕਟੀਵਿਟੀ ਸ਼ੁਰੂ ਕਰਤੀ ਹੈ। ਮੈਂ ਤੁਹਾਨੂੰ ਫੇਰ ਦੱਸ ਰਿਹਾ, ਸ਼ੀਤਲ ਦੇ ਘਰ ਆਲੇ ਦੁਆਲੇ ਘੁੰਮਦਾ ਦਿਖ ਰਿਹਾ। ਕਿਸੇ ਨੂੰ ਵੀ ਜਾਨ ਮਾਲ ਦਾ ਖਤਰਾ ਹੈ ਸਾਡੇ ਹਲਕੇ ਦੇ ਵਿੱਚ, ਉਹ ਚਾਹੇ ਕੋਈ ਕੈਂਡੀਡੇਟ ਹੈ, ਕਿਉਂਕਿ ਇਹ ਹਾਰ ਰਹੇ ਹੈ। ਇੱਕ ਕੈਂਡੀਡੇਟ ਵੀ ਮਾਰਿਆ ਗਿਆ ਤਾਂ ਇਲੈਕਸ਼ਨ ਖਤਮ ਹੋ ਜਾਣੀ ਹੈ। ਔਰ ਜਿਹੜੇ ਬੰਦੇ ਨੇ ਪਹਿਲਾਂ ਜ਼ਮਾਨਤ ਤੇ ਆ ਕੇ ਦੋ ਕਤਲ ਕੀਤੇ, ਤੁਸੀਂ ਕਿਸ ਤਰ੍ਹਾਂ ਅੰਦਾਜ਼ਾ ਲਗਾ ਸਕਦੇ ਕਿ ਹੁਣ ਨਹੀਂ ਕਰੇਗਾ? ਮੈਂ ਕਹਿੰਦਾ ਪੁਲਿਸ ਕਿਆ ਕਰਦੀ ਹੈ? ਇਹ ਡੀਸੀ ਕਿੱਦਾਂ ਦਾ ਜਿਹਨੇ ਇਹ ਇਜਾਜ਼ਤ ਦਿੱਤੀ ਹੈ? ਔਰ ਇਲੈਕਸ਼ਨ ਦੇ ਵਿੱਚ ਠੀਕ ਹੈ, ਮੁੱਖ ਮੰਤਰੀ ਨੂੰ ਤਾਂ ਇਹੋ ਜਿਹੇ ਬੰਦਿਆਂ ਦੀ ਲੋੜ ਹੈ, ਉਹਨੇ ਬੁਲਾ ਲਿਆ, ਲੇਕਿਨ ਅਸੀਂ ਤਾਂ ਆਪਣੇ ਸਮਾਜ ਨੂੰ ਦੇਖਣਾ ਹੈ।
ਸਰ, ਸ਼ੀਤਲ।